ਚੱਲ। ਆਹਾ ਹਾ, ਕਿਆ ਆਵਾਜ਼ ਆ! ਆਹ ਆਵਾਜ਼ ਸੁਣ ਕੇ ਤੇ ਬੰਦੇ ਦੇ ਮੂੰਹ 'ਚ ਪਾਣੀ ਆ ਜਾਂਦਾ ਕਿ ਕੁਝ ਖਾਸ ਹੀ ਹੋ ਰਿਹਾ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਆਂ ਟੀਂਡੇ ਭਰ ਕੇ ਤੇ ਮੈਡਮ ਜੀ ਕਰ ਰਹੇ ਆ ਤਿਆਰ, ਮਸਾਲਾ ਭਰ ਰਹੇ ਨੇ। ਤੇ ਇਹ ਆਪਾਂ ਗੰਢਿਆਂ ਗੁੰਡਿਆਂ ਦਾ ਮਸਾਲਾ ਭਰਿਆ ਵਿੱਚ ਤੇ ਕਰਾਰੀ ਬਹੁਤ ਬਣਦੀ ਐ ਸਬਜ਼ੀ ਤੇ ਮਜ਼ੇਦਾਰ ਸਬਜ਼ੀ ਬਣਦੀ ਐ। ਮਜ਼ਾ ਆ ਜਾਂਦਾ ਟੀਂਡੇ ਖਾ ਕੇ, ਭਰੇ ਹੋਏ ਉਹ ਵੀ। ਤੇ ਇੱਧਰ ਆਪਾਂ ਰੱਖ ਦਿੱਤਾ ਵਾ ਤੇਲ ਕੜਾਹੀ ਤੇ ਸਰ੍ਹੋਂ ਦਾ, ਟਿਵਾਣਾ ਬ੍ਰਾਂਡ ਦਾ, ਠੀਕ ਐ ਜੀ। ਤੇ ਤੇਲ ਸੜ ਚੁੱਕਾ ਵਾ ਤੇ ਮੈਂ ਗੈਸ ਬੰਦ ਕਰ ਦਿੱਤਾ ਵਾ, ਕਿਉਂਕਿ ਮੈਂ ਚਾਹੁੰਦਾ ਕਿ ਠੰਡੇ ਤੇਲ, ਥੋੜ੍ਹਾ ਤੇਲ ਸਾੜਨਾ ਸੀਗਾ, ਉਹ ਜ਼ਰੂਰੀ ਐ। ਤੇ ਥੋੜ੍ਹਾ ਲੋ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ ਤੇ ਮਜ਼ੇਦਾਰ ਬਣਨਗੇ, ਜ਼ਾਇਕੇਦਾਰ ਬਣਨਗੇ। ਆਹ ਦੇਖੋ, ਤਿਆਰੀ ਹੋ ਚੁੱਕੀ ਲਗਭਗ, ਮੈਡਮ ਜੀ ਭਰ ਰਹੇ ਆ ਮਸਾਲਾ। ਲਓ ਜੀ, ਟੀਂਡੇ ਭਰ ਕੇ ਹੋ ਚੁੱਕੇ ਆ ਰੈਡੀ। ਦੋ ਦੋ ਤਿੰਨ ਤਿੰਨ ਜਗ੍ਹਾ ਆਪਾਂ ਕੱਟ ਲਾ ਤੇ ਆ। ਪਿਆਜ਼ ਤੇ ਲੂਣ ਮਿਰਚਾਂ ਦਾ ਮਸਾਲਾ ਭਰਿਆ ਹੋਇਆ ਇਹਨਾਂ ਵਿੱਚ ਤੇ ਟਮਾਟਰ ਵੀ ਪਾਏ ਹੋਏ ਨੇ, ਮੈਡਮ ਕਹਿ ਰਹੇ ਨੇ।
ਟਮਾਟਰ ਵੀ ਪਾਏ।
ਤੇ ਜ਼ਿਆਦਾ ਮਸਾਲੇ ਆਪਾਂ ਯੂਜ਼ ਨਹੀਂ ਕਰਦੇ, ਨਾਰਮਲ ਜਿਹੜੇ ਲੂਣ ਮਿਰਚ ਹਲਦੀ ਵਗੈਰਾ ਹੀ ਮਸਾਲੇ ਯੂਜ਼ ਕਰੀਦੇ ਆ। ਚਲੋ ਜੀ, ਕਰੋ ਸ਼ੁਰੂ। ਹੁਣ ਆਪਾਂ ਪਾ ਰਹੇ ਆਂ ਤੇਲ ਦੇ ਵਿੱਚ, ਫਰਾਈ ਕਰਨ ਲੱਗੇ ਆਂ ਟੀਂਡਿਆਂ ਨੂੰ। ਚੱਲ ਵੀ ਟੀਂਡਿਆ ਜਿਹਾ, ਚੱਲ ਵੀ। ਆਹਾ ਹਾ ਹਾ ਹਾ, ਕਿਆ ਆਵਾਜ਼ ਆ! ਆਹ ਆਵਾਜ਼ ਸੁਣ ਕੇ ਤੇ ਬੰਦੇ ਦੇ ਮੂੰਹ 'ਚ ਪਾਣੀ ਆ ਜਾਂਦਾ ਕਿ ਕੁਝ ਖਾਸ ਹੀ ਹੋ ਰਿਹਾ। ਇੱਕ ਇੱਕ ਕਰਕੇ ਆਪਾਂ ਟੀਂਡੇ ਸਾਰੇ ਵਿੱਚ ਪਾ ਦੇਣੇ। ਲਓ ਜੀ, ਆਹ ਟੀਂਡੇ ਸਾਰੇ ਪੈ ਚੁੱਕੇ ਆ ਵਿੱਚ ਕੜਾਹੀ 'ਚ। ਮਾਰਤੀਆਂ ਇਹਨਾਂ ਨੇ ਛਾਲਾਂ ਟੀਂਡਿਆਂ ਨੇ। ਤੇ ਆਹ ਜਿਹੜਾ ਮਸਾਲਾ ਉਹ ਹੁਣ ਇਹ ਆਪਾਂ ਇਹ ਵੀ ਵਿੱਚ ਪਾ ਦਾਂਗੇ ਇਹਦੇ। ਆਹ ਦੇਖੋ, ਇੱਕ ਟੀਂਡਾ ਕਹਿੰਦਾ ਸੀ ਮੈਂ ਨਹੀਂ ਵਿੱਚੋਂ ਭਰਿਆ ਜਾਣਾ, ਟੁੱਟ ਗਿਆ ਵਿੱਚੋਂ ਹੀ। ਤੇ ਆਪਾਂ ਪਾ ਤਾ ਇਹ ਮਸਾਲਾ ਵਿੱਚ ਜਿਹੜਾ ਬਾਕੀ ਵਧਿਆ ਸੀਗਾ। ਆਹਾ ਹਾ ਹਾ, ਕਿਆ ਰੰਗਤ ਆ, ਦੇਖੋ, ਚੈੱਕ ਕਰੋ।